ਇਤਰ ਦੇ ਤੇਲ ਲਗੇ ਤੇ ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ ਛੱਜੂ ਰਾਮਾ ਵੇ ਛੱਜੂ ਰਾਮਾ ਜੋ ਸੂਰਤਾਂ ਛੱਡ ਜਹਾਨ ਗਇਆ ਤੇ ਫਿਰ ਪਿੰਡ ਨਾ ਵੜਦਿਆਂ ਵੇਖਿਆ ਮੈਂ ਹੋ ਬੋਲ ਮਿੱਟੀ ਦੇ ਆ ਬਾਵੇ ਆ ਤੇਰੇ ਦੁਖਾਂ ਨੇ ਮਾਰ ਮੁਕਾ ਲਿਆ ਮੇਰਾ ਸੋ ਆ ਜਾਈ ਹੋ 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 ਮਿੱਟੀ ਦਾ ਮੈਂ ਬਾਵਾ ਬਣਾਇਆ ਮਿੱਟੀ ਦਾ ਮੈਂ ਬਾਵਾ ਬਣਾਇਆ ਉੱਤੇ ਚਾੜ ਦੇਨੀਆਂ ਖੇਸੀ ਬਤਨਾ ਵਾਲੇ ਮਾਨ ਕਰਨ ਕੀ ਮੈਂ ਮਾਨ ਕਰਾਂ ਪਰਦੇਸੀ ਮੇਰਾ ਸੋਨਾ ਮਾਹੀ ਆਜਾਈ ਹੋ ਓ ਮਾਤੀ ਨੂੰ ਮਤਾਂ ਦੇਂਦੀ ਤੂੰ ਮਾਇਆ ਜਮੋਈ ਨਹੀਂ ਤੈਨੂੰ ਲੱਜ ਕਿਸੇ ਦੀ ਨਹੀਂ ਮੂੰਹ ਝ ਲੈਗੀ ਲੋਈ ਨਹੀਂ ਸਾਹਿਬ ਦਾ ਦਰਵਾਜ਼ਾ ਨਹੀਂ ਵਾ ਤੂੰ ਪਗੜੀ ਉੱਚਾਈ ਨਹੀਂ ਸ਼ਾਮ ਸਵੇਰੇ ਗੋਪਲ ਕੁੜੀਏ ਸੁੱਤਿਆਂ ਰਹਿਣ ਵਿਹਾਈ ਨਹੀਂ ਕੀ ਹੋਆ ਕੀ ਹੋਆ ਤੈਨੂੰ ਚੜਕੇ ਤੰਦ ਨਾ ਪਾਈ ਨਹੀਂ ਬਣ ਬੈਠੀ ਪੰਜ ਫੁੱਲਾਂ ਰਾਣੀ ਘਰ ਵਿੱਚ ਹੁਕਮ ਚਲਾਇਆ ਨਹੀਂ ਨੌ ਦਰਵਾਜ਼ੇ ਮਹਿਲ ਤੇਰੇ ਦੇ ਉੱਚਾ ਬਹੁਤ ਬਣਾਇਆ ਨਹੀਂ ਜਸ ਕੋ ਲੋ ਤੂੰ ਕੋਠੇ ਸ਼ਾਂਤ ਰੇਤ ਦੀ ਪਾਈ ਨਹੀਂ ਸ਼ਾਮ ਸਵੇਰੇ ਗਾਫਲ ਕੁੜੀਏ ਸੁਤਿਆ ਰਹਿਣ ਵੀ ਆਈ ਤੇ ਕਿਉਂ ਨਹੀਂ ਬੋਲਦਾ ਪੂਰਾ ਕਿਉਂ ਨਹੀਂ ਟੋਲਦਾ ਹਾਏ ਦਿਲਾਂ ਦੀ ਗੁੰਦੀ ਨੂੰ ਵੈਰੀਆਂ ਨਹੀਂ ਕੋਲਦਾ ਬੋਲ ਮਿੱਟੀ ਦੇ ਓ ਬਾਵਿਆ ਕਿਉਂ ਨਹੀਂ ਬੋਲਦਾ ਪੂਰਾ ਕਿਉਂ ਨਹੀਂ ਟੋਲਦਾ ਹਾਏ ਦਰਾਂ ਦੀ ਗੁੰਦੀ ਨੂੰ ਵੈਰੀਆਂ ਨਹੀਂ ਕੋਲਦਾ ਬੋਲ ਮਿੱਟੀ ਦੇ ਆ ਬੋਲ ਮਿੱਟੀ ਦੇ ਆ ਬੋਲ ਮਿੱਟੀ ਦੇ ਆ